ਲੋ ਜੀ, ਅੱਜ ਹੈਗੇ ਮੇਰੇ ਕੋਲ ਤੇਰਾਂ ਰੁਪਏ ਤੇ ਤੇਰਾਂ ਰੁਪਈਆਂ ਦੇ ਵਿੱਚ ਤੁਹਾਨੂੰ ਖਵਾਵਾਂਗੇ fruit Icecream, ਉਹ ਵੀ ਇੱਕ ਨੰਬਰ ਵਾਲੀ। ਆਓ ਤੁਹਾਨੂੰ ਲੈ ਕੇ ਚੱਲਦੇ ਆਂ ਆਰੋ ਫਿਰ। ਭਾਜੀ ਆ ਲਓ ਤੇਰਾਂ ਰੁਪਏ ਤੇ ਤੇਰਾਂ ਰੁਪਈਆਂ ਦੇ ਵਿੱਚ ਮੈਨੂੰ ਖਵਾਓ fruit Icecream. ਤੁਸੀਂ ਬਾਹਰ ਲੈ ਕੇ ਵੀ ਲਾਇਆ ਵੀ ਤੇਰਾਂ ਰੁਪਈਆਂ ਦੇ ਵਿੱਚ fruit Icecream ਮਿਲਦੀ ਇੱਥੋਂ।
ਹਾਂਜੀ ਭਾਜੀ, ਤੁਹਾਨੂੰ ਤੇਰਾਂ ਰੁਪਏ ਦੀ ਹੀ fruit Icecream ਮਿਲੇਗੀ ਇੱਥੇ ਦੁਕਾਨ ਤੋਂ।
ਠੀਕ ਆ।
ਤਾਂ
ਤੇ ਭਾਜੀ ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਤੇ ਨਹੀਂ ਕਰਦੇ ਇਹਦੇ ਵਿੱਚ? ਮਾੜਾ ਮਟੀਰੀਅਲ ਤੇ ਨਹੀਂ ਪਾਉਂਦੇ?
ਭਾਜੀ, ਕੋਈ ਤੁਹਾਨੂੰ ਮਾੜਾ ਮਟੀਰੀਅਲ ਨਹੀਂ ਮਿਲੇਗਾ, ਤੁਹਾਨੂੰ ਚੰਗੀ ਹੀ ਕੁਆਲਿਟੀ ਦੀ fruit Icecream ਮਿਲੇਗੀ। ਤਾਂ ਆਓ ਤੁਹਾਨੂੰ ਕੁਆਲਿਟੀ ਚੈੱਕ ਕਰਾਉਂਦੇ ਆ।
ਚਲੋ ਆਓ ਕਰਾਓ ਚੈੱਕ ਭਲਾ ਕੁਆਲਿਟੀ ਯਾਰ,
ਆਓ ਭਾਜੀ, ਹੁਣ ਤੁਹਾਨੂੰ ਕੁਆਲਿਟੀ ਚੈੱਕ ਕਰਾਉਂਦੇ ਆ।
ਕਰਾਓ ਭਾਜੀ ਚੈੱਕ।
ਆਹ ਵੇਖੋ ਜੀ।
ਇਹ ਭਾਜੀ ਕਿਹੜੇ ਕਿਹੜੀ ਆਈਸਕ੍ਰੀਮ ਸਮਾਨ ਪਿਆ ਜੀ?
ਇਹ ਭਾਜੀ, ਤੁਹਾਨੂੰ ਇਹ ਟਾਈਮ ਤੇ ਵੀ ਤੁਹਾਨੂੰ ਮੈਂਗੋ, ਪਾਈਨਐਪਲ, ਐਪਲ ਸਭ ਕੁਝ ਇਹਦੇ ਵਿੱਚ, ਡ- ਕਿਸ਼ਮਿਸ਼ ਸਭ ਕੁਝ ਮਿਲੇਗਾ ਇਹਦੇ ਵਿੱਚ।
ਸਭ ਕੁਝ ਮਿਲੇਗਾ ਭਾਜੀ?
ਹਾਂਜੀ, ਆਹ ਵੇਖੋ, ਆਹ ਵੇਖੋ ਜੀ,
ਤੇਰਾਂ ਰੁਪਏ 'ਚ ਮਿਲੇਗਾ ਨਾ?
ਇਹ ਭਾਜੀ ਇਹਦੇ ਵਿੱਚ ਸਾਰਾ ਮਿਕਸ ਹੋ ਗਿਆ ਹੁਣ ਸਮਾਨ ਇਹਦੇ ਵਿੱਚ ਸਾਰਾ ਹੀ।
ਇਹ ਸਾਰਾ ਮਿਕਸ ਹੋਈ ਨਾ ਜੀ।
ਇਹਦੇ ਵਿੱਚ ਕਿਹੜੀ ਕਿਹੜੀ ਆਈਟਮ ਪਾਈ ਜੀ ਇਹਦੇ ਵਿੱਚ?
ਇਹਦੇ ਵਿੱਚ ਸਾਰਾ ਵੈਜ ਫਰੂਟ ਪਾਇਆ, ਮਤਲਬ ਕਿ ਫਰੈਸ਼ ਫਰੂਟ ਪਾਈਦਾ,
ਕਿਹੜਾ ਕਿਹੜਾ ਫਰੂਟ ਪਾਇਆ ਭਾਈ, ਦੱਸੋਗੇ?
ਐਪਲ, ਪਾਈਨਐਪਲ, ਮੈਂਗੋ, ਕਿਸ਼ਮਿਸ਼, ਜੈਲੀ।
ਅੱਛਾ, ਜੈਲੀ।
ਠੀਕ ਆ।
ਭਾਜੀ ਕੁਆਲਿਟੀ ਤੇ ਬੜੀ ਵਧੀਆ ਦਿਖਦੀ ਪਈ ਜੇ।
ਭਾਜੀ, ਤੁਹਾਨੂੰ ਇਦਾਂ ਦੀ ਹੀ ਕੁਆਲਿਟੀ ਮਿਲੇਗੀ।
ਇਹ ਅੰਕਲ ਹੋ ਗਈ ਤਿਆਰ ਹੋਣੇ ਸਾਰੀ ਇਹ?
ਹਾਂਜੀ,
ਅੱਛਾ, ਤਿਆਰ ਹੋ ਗਈ ਆ।
ਤੇ ਭਾਜੀ ਤੁਹਾਨੂੰ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ ਜੇ?
ਮੈਨੂੰ ਕੰਮ ਕਰਦੇ ਨੂੰ ਤੀਹ ਬੱਤੀ ਸਾਲ ਹੋ ਗਏ ਜੀ।
ਤੀਹ ਬੱਤੀ ਸਾਲ ਹੋ ਗਏ ਆ।
ਹਾਂਜੀ, ਮੈਂ ਐਸੇ ਕੰਮ 'ਚ ਪਿਆ ਹਾਂ।
ਇਹ ਜਿਹੜੀ ਹੁਣ fruit Icecream ਇਹ ਤਿਆਰ ਹੋ ਗਈ ਆ, ਤੇ ਸਾਨੂੰ ਖਵਾਓ ਕਿੰਨੇ ਕਿੰਨੀ ਕਿੰਨੀ ਕੁ ਦਿੰਦੇ ਤੇਰਾਂ ਰੁਪਈਆਂ ਦੇ ਵਿੱਚ, ਦੱਸੋ ਭਲਾ ਕੱਪ ਲਾ ਕੇ।
ਹਾਂਜੀ, ਦੱਸਣੇ ਤੁਹਾਨੂੰ।
ਦੱਸੋ ਦੱਸੋ ਭਾਜੀ। ਲੋ ਜੀ, ਤੁਸੀਂ ਦੇਖ ਸਕਦੇ ਤੇਰਾਂ ਰੁਪਈਆਂ ਦੇ ਵਿੱਚ ਜਿਹੜੀ ਆਪਣੀ fruit Icecream ਆ ਹੁੰਦੀ ਪਈ ਆ ਇਸ ਟਾਈਮ ਤਿਆਰ। ਇਹਦੇ ਵਿੱਚ ਜਿੰਨੇ ਆ ਫਰੂਟ ਵਗੈਰਾ ਅੰਕਲ ਨੇ ਸਾਰੇ ਇਹਦੇ ਵਿੱਚ ਪਾਤੇ ਆ। ਤੇ ਹੁਣ ਲਵਾਉਂਦੇ ਆ ਅੰਕਲ ਕੋਲ ਕੱਪ ਤੇ ਦੇਖਦੇ ਆ ਜੀ ਤੇਰਾਂ ਰੁਪਈਆਂ ਦੇ ਵਿੱਚ ਕਿੰਨੀ fruit Icecream ਦਿੰਦੇ ਆ।
ਇਹ ਤੁਹਾਨੂੰ ਇਹ fruit Icecream ਪਾ ਕੇ ਦਿਖਾ ਲੱਗੇ ਆ।
ਅੱਛਾ, ਤਿੰਨ ਚਾਰ, ਭਾਜੀ ਚਾਰ ਕਿਊਬ ਹੀ ਆਣਗੇ
ਹਾਂਜੀ ਹਾਂਜੀ, ਚਾਰ ਕਿਊਬ ਆਣਗੇ।
ਤੇਰਾਂ ਰੁਪਏ ਦੇ ਵਿੱਚ।
ਹਾਂਜੀ
ਅੰਕਲ ਜੀ ਆਪਣੀ fruit Icecream ਹੋ ਗਈ ਜੀ ਤਿਆਰ?
ਹਾਂਜੀ ਭਾਜੀ, ਤੁਹਾਡੀ ਇਹ fruit Icecream ਹੋ ਗਈ ਤਿਆਰ। ਇਹ ਤੁਹਾਨੂੰ ਤੇਰਾਂ ਰੁਪਏ ਦਾ ਕੱਪ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪੰਜ ਨਵੰਬਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਮਿਲੇਗਾ।
ਹਾਂਜੀ। ਅੱਛਾ, ਜਿੱਦਣ ਗੁਰੂ ਨਾਨਕ ਦੇਵ ਦਾ ਗੁਰਪੁਰਬ ਹੈ ਉਸ ਦਿਨ ਨੂੰ ਇਹ ਤੇਰਾਂ ਰੁਪਈਆਂ ਦਾ ਇਕੱਲਾ ਮਿਲੂਗਾ, ਅੱਗੇ ਉਹ ਪਿੱਛੋਂ ਨਹੀਂ ਇਹ।
ਹਾਂਜੀ, ਉਦੋਂ ਉਦੋਂ ਤੇਰਾਂ ਰੁਪਏ ਦਾ ਮਿਲੇਗਾ, ਪੰਜ ਵਜੇ ਤੋਂ ਲੈ ਕੇ ਰਾਤ ਨੌ ਦਸ ਵਜੇ ਤੱਕ ਮਿਲ ਜਾਏਗਾ।
ਠੀਕ ਆ।
ਤੇ ਆਪਣੀ ਲੋਕੇਸ਼ਨ ਵੀ ਦੱਸ ਦਿਓ।
ਲੋਕੇਸ਼ਨ ਅੰਕਲ ਜੀ ਦੱਸੋ ਆਪਣੀ।
ਆਪਣਾ ਮ- ਮਜੀਠਾ ਰੋਡ, ਨੀਅਰ ਕਾਲਾ ਮਾਲਾ ਚੌਕ, ਮਿੰਟ ਮੇਲ ਡੋਸੇ ਵਾਲੇ ਦੇ ਬਿਲਕੁਲ ਸਾਹਮਣੇ।
ਲੋ ਜੀ, ਆਪਣੀ ਤੇਰਾਂ ਰੁਪਈਆਂ ਵਾਲੀ fruit Icecream ਬਣ ਕੇ ਹੋ ਚੁੱਕੀ ਆ ਤਿਆਰ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇਹ fruit Icecream ਖਾਣ ਵਾਸਤੇ ਆਉਣਾ ਚਾਹੁੰਦੇ ਜੇ ਤੁਹਾਨੂੰ ਆਉਣਾ ਪਊਗਾ ਪੰਜ ਤਰੀਕ ਨੂੰ ਗੁਰੂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ, ਤੇ ਲੋਕੇਸ਼ਨ ਭਾਈ ਨੇ ਵੀਡੀਓ ਵਿੱਚ ਦੱਸਤੀ ਆ। ਉਸ ਦਿਨ ਤੁਹਾਨੂੰ ਤੇਰਾਂ ਰੁਪਈਆਂ ਦੀ fruit Icecream ਮਿਲੂਗੀ। ਇਹਨਾਂ ਕੋਲ ਇੱਕ ਵਾਰੀ ਜ਼ਰੂਰ ਇੱਥੇ ਪਹੁੰਚੋ ਤੇ fruit Icecream ਨੂੰ ਟੇਸਟ ਕਰੋ। ਮਿਲਦੇ ਆ ਤੁਹਾਨੂੰ ਇਸ ਤਰ੍ਹਾਂ ਦੀ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਬਾਈ ਜੀ, thank you.